ਕੋਲ ਨਹੀਂ ਪਹੁੰਚੀ।
ਉਹ ਸਰਪੰਚ ਆਪਣਾ ਕਿੱਥੇ ਨੇ ਬਾਈ?
ਉਹ ਤਾਂ ਕਿਰਾਏ ਤੇ ਆਈਆਂ ਨੇ ਦੂਜੇ, ਸਾਨੂੰ ਪੱਕੀਆਂ ਦਵਾਓ।
ਹੁਣ ਚਾਰ ਤਾਂ ਚੱਲ ਰਹੀਆਂ ਨੇ ਤੁਹਾਡੀਆਂ ਹੈ, ਇਹ ਪੱਕਾ ਹੀ ਹੈ।
ਹਾਂਜੀ, ਉਹ ਛੋਟੀਆਂ ਆਈਆਂ ਨੇ।
ਇੱਕ ਮਿੰਟ ਸੁਣਾ, ਪਹਿਲਾਂ ਸੁਣਾ।
ਨਹੀਂ ਸਰ, ਆਈਆਂ ਨੇ ਮੋਟਰਾਂ ਪਰ ਛੋਟੀਆਂ ਨੇ ਜੀ।
ਕੋਈ ਕਾਇਦਾ ਨਹੀਂ, ਕੋਈ ਕਾਨੂੰਨ ਨਹੀਂ, ਤੁਹਾਨੂੰ ਪੱਕੀਆਂ ਹੀ ਚੱਲ ਰਹੀਆਂ ਨੇ।
ਨਹੀਂ, ਇਹ ਛੋਟੇ ਨੇ ਜੀ, ਇਹਨਾਂ ਨਾਲ ਗੱਲ ਨਹੀਂ
ਛੋਟੇ 7 ਪਾਵਰ ਦੀਆਂ ਨੇ ਜੀ, 7 ਪਾਵਰ ਦੀਆਂ ਨੇ।
ਵੱਡੀਆਂ ਕਰਦਾ ਨੇ।
7 ਦੀਆਂ ਨਹੀਂ, ਸਾਨੂੰ 25 30 ਦੀਆਂ ਚਾਹੀਦੀਆਂ ਨੇ ਜੀ।
ਆ ਤਾਂ 20 ਦੀਆਂ ਦੀ ਜਿਹੜੇ ਇੱਧਰ ਚੱਲ ਰਹੀਆਂ ਨੇ।
30 ਦੀਆਂ ਪੁਰਾਣੀਆਂ ਸੀ, ਤੁਸੀਂ ਦੇ ਗਏ ਜੀ ਜੋ।
ਹੁਣ ਕੀ ਚਾਹੀਦਾ ਉਹ ਦੱਸੋ।
ਹੁਣ 30 ਪਾਵਰ ਦੀਆਂ ਚ ਤਿੰਨ ਮੋਟਰਾਂ ਹੋਰ।
ਆਹੀ ਆਹ ਖੇਤਾਂ ਚੋਂ ਪਾਣੀ ਕੱਢਣ ਵਾਲਾ ਦੇ ਦੇਣੇ ਤੁਹਾਨੂੰ,
ਹਾਂਜੀ ਹਾਂਜੀ, ਆ ਖੇਤਾਂ ਜੀ।
ਚਲੋ ਦੇ ਦੇ ਵੀ ਦੇ
ਇਹ ਵੀ ਦੇ ਦੇਣੇ, ਇਹ ਵੀ ਦੇ ਦੇਣੇ।
ਕੋਈ ਰੁਕ ਜਾਓ, 2 ਮਿੰਟ ਰੁਕ ਜਾਓ। ਹਾਂ ਵੀ, ਕਿਵੇਂ, ਠੀਕ ਹੋ? ਹੋਰ ਸਾਹਿਬ ਰਾਜੂ ਸਿੰਘ ਹੋਰ ਬਾਪੂ ਜੀ
ਆਹ ਜਿਹੜਾ ਨਾ ਆਹ ਹੁਣ 198 ਹੋ ਗਿਆ।
ਆ ਇੱਥੇ ਫਰਕ ਪੈਂਦਾ। ਹਾਂ,
ਆ ਜਾਓ ਆਪਣਾ।
ਬਸ ਠੀਕ ਹੈ, ਚਲੋ ਕੋਈ ਗੱਲ ਨਹੀਂ। ਤੁਸੀਂ ਪਿੰਡ ਵਾਲੇ ਮੁੰਡੇ ਬੁਲਾ ਲਓ। ਆਓ ਡੀ ਸਾਹਿਬ, ਡੀ ਸਾਹਿਬ ਤੋਂ
ਆ ਜਾਓ ਅੱਗੇ।
ਜ਼ਿਲ੍ਹੇ ਦੇ ਡੀ ਮਗਰ ਜੋ ਕੰਮ ਕਿਵੇਂ ਚੱਲੋ। ਚਲੋ ਹੋਰ ਦੱਸੋ।
ਪਿਛਲੀ ਵਾਰੀ ਜਿਹੜੀ ਬ੍ਰੀਚ ਹੋਈ ਸੀ ਨਾ, ਇੱਥੋਂ ਹੋਈ ਸੀ।
ਹੈ
ਸਾਹਮਣੇ ਚੱਲ ਰਹੀ ਹੈ ਤੇ ਨਰੇਗਾ ਦੀ ਲੇਬਰ ਜਿਹੜੀ ਹੈ ਉਹ ਕੰਮ ਕਰ ਰਹੀ ਹੈ, ਬੈਗ ਭਰ ਰਹੀ ਹੈ, ਲਗਾਤਾਰ ਚੱਲ ਰਿਹਾ। ਸਰ, ਜਿਹੜਾ ਮੋੜ ਘੁੰਮਦਾ ਹੈ ਨਾ ਸਰ, ਸਭ ਤੋਂ ਸੈਂਸਿਟਿਵ ਪੁਆਇੰਟ ਹੈ।
ਚਲੋ ਚਲੋ, ਬਸ ਤੁਸੀਂ ਹੁਣ
ਜੇ ਏਰੀਆ ਬਚ ਰਿਹਾ ਨਾ, ਗੋਇਲ ਸਾਹਿਬ ਕਰਕੇ ਬਚ ਰਿਹਾ ਜੀ। ਹੁਣ ਜਿਹੜਾ ਪਿੱਛੇ ਬੰਨ ਲੱਗੇ ਨਾ ਜੀ,
ਚਲੋ ਸਾਰੇ ਹੀ।
ਉਹ ਭਾਈ ਸਾਰੇ
ਸਾਰੀ ਉਮਰ ਹੋ ਗਈ ਜੀ ਸਾਨੂੰ ਉੱਥੇ ਨੱਕੇ
ਸਾਰੀ ਸਰਕਾਰ
ਸੁਣ ਤਾਂ ਲੈ ਗੁਰੂ, ਜਿਹੜੇ ਮੰਤਰੀ ਨੇ ਸਾਰੇ ਪੰਜਾਬ ਦਾ ਪਾਣੀ ਕੰਟਰੋਲ ਕਰਨਾ ਹੈ, ਉਹ ਤੁਹਾਡੇ ਕੋਲੇ ਹੈ ਤੇ ਫਿਰ ਤਾਂ ਆਪੇ ਕੰਟਰੋਲ ਹੋ ਗਿਆ।
ਟੁੱਟਦਿਆਂ ਨੂੰ। ਹਾਂਜੀ, ਨਹੀਂ, ਸਾਡੇ ਵਾਲਾ ਤਾਂ ਪੂਰਾ ਕਰਿਆ ਜੀ। ਜੇ ਹੁਣ ਤੱਕ ਬਚ ਰਹੇ, ਹੁਣ ਟੁੱਟੇ ਹੁੰਦੇ ਚਾਰ ਪੰਜ ਨੱਕੇ ਜੀ।
ਤਸੱਲੀ ਕਰਾਈ ਹੈ ਜੀ ਪਿੰਡਾਂ ਦੀ।
ਹੁਣ ਸਿਰਫ ਇੰਨਾ ਹੀ ਹੈ, ਇੰਨਾ ਹੀ ਹੈ ਲੋਕਾਂ ਦੀ ਵਜ੍ਹਾ ਕਰਕੇ ਅਸੀਂ ਸਾਰੇ ਇੱਥੇ ਪਹੁੰਚੇ ਹਾਂ।
ਹਾਂਜੀ।
ਸੋ ਉਹਦੇ।